ਬਾਈ ਜੀ ਝੋਨੇ ਹਲੇ ਦਾ ਚੰਗੇ ਆ, ਰੇਹ ਪਾਤਾ ਬਾਈ ਜੀ ਤਿੰਨ ਵਾਰੀ, ਅੱਜ ਪਾਇਆ ਤੀਜੀ ਵਾਰ, ਚੰਗੇ ਬੂਝੇ ਮਾਰੇ ਆ। ਪਰ ਜਿਹੜਾ ਤੁਹਾਨੂੰ ਦੱਸਿਆ ਸੀ ਨਾ ਵੀ ਚੂਹਾ ਬਹੁਤ ਤੰਗ ਕਰਦਾ ਸੀ ਬਾਈ ਯਾਰ, ਆਪਾਂ ਉਹ ਲੜੀਆਂ ਲਾਈਆਂ ਸੀ, ਹੁਣ ਦਿਖ ਰਹੀਆਂ ਚਮਕਦੀਆਂ ਤੇ ਉਹਦੇ ਨਾਲ ਬਚਤ ਹੋਈ ਆ ਬਾਈ। ਤੇ ਨਹੀਂ ਤਾਂ ਨਾ ਸਾਰਾ ਹੀ ਖਾ ਲਿਆ ਸੀ ਝੋਨਾ ਚੂਹਿਆਂ ਨੇ, ਕੁੜੀ ਐਵੇਂ ਨੇ ਬਾਹਲੇ ਗੰਦੇ ਆ। ਸੋ ਬਾਈ ਕਹਿ ਦਿੰਦੇ ਆ ਜੱਟ ਦਾ ਝੋਨਾ ਇੰਨੇ ਦਾ ਹੋ ਗਿਆ, ਢੀਂਗੜੇ ਦਾ ਹੋ ਗਿਆ, ਹਨਾ। ਪਰ ਵਾਵਾਂ ਬਹੁਤ ਵਗਦੀਆਂ ਬਾਈ, ਫੇਰ ਜਾ ਕੇ ਕਿਤੇ ਹੁੰਦਾ। ਕਹਿ ਦਿੰਦੇ ਆ ਯਾਰ ਲਵਾਈ ਵੇਲੇ ਜੱਟ ਐਂ ਕਰਦੇ ਆ ਬਾਈ, ਲਵਾਈ ਦਾ ਅਗਲਾ ਲਾਉ ਲਾ ਕੇ ਤੇ ਲੈ ਜਾਂਦਾ ਉਦੋਂ ਵਾਹਨ 'ਚ ਹੀ। ਹੂੰ ਜੱਟ ਦਾ ਜਿਗਰਾ ਵੇਖੋ, ਜਿਹਨੇ ਛੇ ਮਹੀਨੇ ਉੱਤੋਂ ਦੀ ਵਾਵਾਂ ਨਿਕਲੀਆਂ, ਖਰਚਾ ਹੀ ਕਰੀ ਜਾਣਾ, ਫੇਰ ਕਿਤੇ ਜਾ ਕੇ ਮਿਹਨਤ ਪੱਲੇ ਪੈਣੀ ਆ, ਉਹ ਵੀ ਜੇ ਰੱਬ ਨੇ ਚਾਹਿਆ ਤਾਂ ਬਾਈ। ਸੋ ਬਾਈ ਸੋਚਿਆ ਕਰੋ ਮਾੜਾ ਮੋਟਾ ਯਾਰ, ਇਹ 'ਚ ਮਾ ਤਗੜੇ ਵੀ ਆਉਂਦੇ ਆ ਜ਼ਿਮੀਂਦਾਰ ਤੇ ਛੋਟੇ ਜ਼ਿਮੀਂਦਾਰ ਵੀ ਆਉਂਦੇ ਆ, ਸਾਰੇ ਬਾਰੇ ਸੋਚਿਆ ਕਰੋ ਬਾਈ ਯਾਰ, ਐਵੇਂ ਨਾ ਮੂੰਹ 'ਚ ਆਈਆਂ ਗੱਲਾਂ ਕੱਢ ਦਿਆ ਕਰੋ ਬਾਈ। ਸੋ ਸੋ ਤੁਹਾਨੂੰ ਸਾਰਿਆਂ ਨੂੰ ਪਤਾ ਬਾਈ, ਕਿਸਾਨਾਂ ਦੇ ਨਾਲ ਹੀ ਸਭ ਦੇ ਘਰ ਚੱਲਦੇ ਆ ਬਾਈ, ਤੇ ਚੱਲਦੇ ਰਹਿਣ ਬਾਈ। ਮਜ਼ਦੂਰ ਭਰਾ ਵੀ ਕਰਦੇ ਆ ਕਿਸਾਨਾਂ ਨਾਲ ਮਿਹਨਤ ਬਾਈ, ਇੱਦਾਂ ਹੀ ਇਹਨਾਂ ਦਾ ਪਿਆਰ ਬਣਿਆ ਰਵੇ। ਸੋ ਬਾਈ ਝੋਨੇ ਹਾਲ ਦੀ ਘੜੀ ਬਹੁਤ ਚੰਗੇ ਆ, ਰੱਬਾ ਮੀਂਹ ਪਾ ਦੇ। ਸਾਡੇ ਏਰੀਏ 'ਚ ਮੀਂਹ ਨਹੀਂ ਪਿਆ ਬਾਈ, ਮੋਗੇ ਏਰੀਏ 'ਚ ਬਿਲਕੁਲ ਵੀ ਹਲੇ ਤਾਈਂ ਪੂਰਾ ਨਹੀਂ ਪਿਆ ਗਾ, ਮਾੜਾ ਮੋਟਾ ਛੱਟ ਛਟਾਵਾ ਜਿਹਾ ਪਿਆ। ਸੋ ਬਾਈ ਅਰਦਾਸ ਕਰਿਓ ਮੀਂਹ ਪਾ ਦੇ ਰੱਬਾ ਜੋਰੋ ਜੋਰ।